ਕੇਂਦਰੀ ਏਜੰਸੀ ਸੀਬੀਆਈ ਵੱਲੋਂ ਪੰਜਾਬ ਪੁਲਿਸ ਦੇ ਗ੍ਰਿਫਤਾਰ ਕੀਤੇ ਗਏ ਡੀਆਈਜੀ ਹਰਚੰਦ ਸਿੰਘ ਭੁੱਲਰ ਦੀਆਂ ਲਗਾਤਾਰ ਮੁਸ਼ਕਲਾਂ ਵੱਧ ਚੁੱਕੀਆਂ ਨੇ। ਤਿੰਨ ਮੁਕੱਦਮੇ ਦਰਜ ਹੋ ਚੁੱਕੇ ਨੇ ਔਰ ਚੌਥੇ ਦੀ ਤਿਆਰੀ ਦੱਸੀ ਜਾ ਰਹੀ ਹੈ। ਇਸੇ ਦੌਰਾਨ ਸੀਬੀਆਈ ਨੇ ਹਰਚੰਦ ਸਿੰਘ ਭੁੱਲਰ ਦਾ ਇੱਕ ਲੋਕਰ ਵੀ ਖੋਲ੍ਹਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਉਧਰ ਹਰਚੰਦ ਸਿੰਘ ਭੁੱਲਰ ਦੇ ਪਿਤਾ ਮਹਿਲ ਸਿੰਘ ਭੁੱਲਰ, ਜੋ ਸੂਬੇ ਦੇ ਡੀਜੀਪੀ ਰਹਿ ਚੁੱਕੇ ਨੇ, ਉਹਨਾਂ ਨੇ ਵੀ ਆਪਣੇ ਮੁੰਡੇ ਦੇ ਨਾਲ ਜੇਲ੍ਹ ਦੇ ਵਿੱਚ ਜਾ ਕੇ ਮੁਲਾਕਾਤ ਕੀਤੀ ਹੈ। ਦੋਨਾਂ ਪਿਓ ਪੁੱਤਾਂ ਦੀ ਜਦੋਂ ਮੁਲਾਕਾਤ ਹੋਈ ਹੈ ਤੇ ਜੇਲ੍ਹ ਦੇ ਵਿੱਚ ਕੀ ਕੁਝ ਹੋਇਆ ਉਹ ਵੀ ਦੱਸਾਂਗੇ, ਲੇਕਿਨ ਫਿਲਹਾਲ ਜੋ ਸਮੇਂ ਮੁਤਾਬਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਨੇ, ਕਿਉਂਕਿ ਸੈਕਟਰ ਨੌਂ ਦੇ ਵਿੱਚ ਇੱਕ ਪ੍ਰਾਈਵੇਟ ਬੈਂਕ ਆ, ਉਸ ਬੈਂਕ ਦੇ ਵਿੱਚ ਲੋਕਰ ਖੋਲ੍ਹਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਆ। ਇਸ ਲੋਕਰ ਜਦੋਂ ਖੋਲ੍ਹਿਆ ਉਹਦੇ 'ਚ ਕੀ ਕੁਝ ਮਿਲਿਆ ਹੈਗਾ ਉਹ ਵੀ ਗੱਲ ਸਾਹਮਣੇ ਆਈ ਆ ਕਿ ਡੀਆਈਜੀ ਹਰਚੰਦ ਸਿੰਘ ਭੁੱਲਰ, ਜਿਨ੍ਹਾਂ ਨੂੰ ਮੁੱਖ ਮੰਤਰੀ bhagwant mann ਉਹਨਾਂ ਨੇ ਰੂਲਾਂ ਮੁਤਾਬਕ ਮਹਿਕਮੇ ਚੋਂ ਮੁਅੱਤਲ ਕਰ ਦਿੱਤਾ, ਉਹਨਾਂ ਦੀ ਬੈਂਕ ਲੋਕਰਾਂ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ। ਚੰਡੀਗੜ੍ਹ ਦੇ ਸੈਕਟਰ ਨੌਂ ਸਥਿਤ ਇੱਕ ਪ੍ਰਾਈਵੇਟ ਬੈਂਕ ਦੇ ਵਿੱਚ ਸੀਬੀਆਈ ਨੇ ਜਾ ਕੇ ਲੋਕਰ ਖੁਲਵਾਏ ਨੇ, ਜਿਸ ਵਿੱਚ ਦੱਸਿਆ ਜਾ ਰਿਹਾ ਕਿ ਪ੍ਰਾਪਰਟੀ ਦੇ ਦਸਤਾਵੇਜ਼ ਅਤੇ ਕੁਝ ਸੋਨਾ ਵੀ ਬਰਾਮਦ ਹੋਇਆ। ਚੰਡੀਗੜ੍ਹ ਤੋਂ ਸੈਂਟਰਲ ਇਨਵੈਸਟੀਗੇਸ਼ਨ ਬਿਊਰੋ ਮਸਲਨ ਸੀਬੀਆਈ ਵੱਲੋਂ ਸਾਬ ਮੁਅੱਤਲ ਕੀਤੇ ਗਏ ਡੀਆਈਜੀ ਹਰਚੰਦ ਸਿੰਘ ਭੁੱਲਰ ਦੇ ਬੈਂਕ ਲੋਕਰਾਂ ਦੀ ਜਾਂਚ ਸ਼ੁਰੂ ਹੋ ਚੁੱਕੀ ਹੈ। ਸੀਬੀਆਈ ਦੀ ਇੱਕ ਟੀਮ ਅੱਜ ਸਵੇਰੇ ਸੈਕਟਰ ਨੌਂ ਸਥਿਤ ਇੱਕ ਪ੍ਰਾਈਵੇਟ ਬੈਂਕ ਦੀ ਬ੍ਰਾਂਚ ਵਿੱਚ ਪਹੁੰਚੀ, ਜਿੱਥੇ ਉਹਨਾਂ ਨੇ ਹਰਚੰਦ ਸਿੰਘ ਭੁੱਲਰ ਦੇ ਲੋਕਰ ਦੀ ਜਾਂਚ ਕੀਤੀ ਹੈ। ਦੱਸਿਆ ਜਾ ਰਿਹਾ ਕਿ ਇਸ ਲੋਕਰ ਵਿੱਚ ਪ੍ਰਾਪਰਟੀ ਨਾਲ ਜੁੜੇ ਕੁਝ ਦਸਤਾਵੇਜ਼ ਅਤੇ ਪੰਜਾਹ ਗ੍ਰਾਮ ਦੇ ਕਰੀਬ ਸੋਨਾ ਵੀ ਬਰਾਮਦ ਹੋਇਆ। ਸੀਬੀਆਈ ਵੱਲੋਂ ਦਸਤਾਵੇਜ਼ ਅਤੇ ਪੰਜਾਹ ਗ੍ਰਾਮ ਸੋਨਾ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਇਹ ਜਾਣਕਾਰੀ ਸਾਹਮਣੇ ਆ ਰਹੀ ਕਿ ਚਾਰ ਹੋਰ ਲੋਕਰ ਵੀ ਵੱਖ-ਵੱਖ ਬੈਂਕਾਂ ਵਿੱਚ ਮਿਲੇ ਨੇ, ਜਿਨ੍ਹਾਂ ਦੀ ਹੱਲੇ ਜਾਂਚ ਕਰਨੀ ਬਾਕੀ ਹੈ। ਬੈਂਕ ਦੀ ਆਗਿਆ ਮਿਲਣ ਤੋਂ ਬਾਅਦ ਹੀ ਇਹਨਾਂ ਨੂੰ ਖੋਲ੍ਹਿਆ ਜਾ ਸਕਦਾ। ਉਧਰ ਜਾਣਕਾਰ ਦੱਸਦੇ ਨੇ ਕਿ ਹਰਚੰਦ ਸਿੰਘ ਭੁੱਲਰ ਦੇ ਸੈਕਟਰ ਚਾਲੀ ਸਥਿਤ ਘਰ ਤੋਂ ਇੱਕ ਡਾਇਰੀ ਵੀ ਬਰਾਮਦ ਹੋਈ ਹੈ। ਅਸਲ ਦੇ ਵਿੱਚ ਸਕ੍ਰੈਪ ਕਾਰੋਬਾਰੀ ਜੋ ਮੰਡੀ ਗੋਬਿੰਦਗੜ੍ਹ ਦਾ ਅਸ਼ਾਕ ਬੱਤਾ, ਉਹਨਾਂ ਨੇ ਹੀ ਸੀਬੀਆਈ ਨੂੰ ਸ਼ਿਕਾਇਤ ਦਿੱਤੀ ਸੀ। ਉਹਨਾਂ ਨੇ ਦੋਸ਼ ਲਗਾਏ ਸੀ ਕਿ ਹਰਚੰਦ ਸਿੰਘ ਭੁੱਲਰ ਨੇ ਵਿਚੋਲੀਏ ਰਾਹੀਂ, ਮਤਲਬ ਦਲਾਲਾਂ ਦੀ ਕ੍ਰਿਸ਼ਾਨੂ ਸ਼ਾਰਦਾ ਦੇ ਜ਼ਰੀਏ ਅੱਠ ਲੱਖ ਰੁਪਏ ਦੀ ਰਿਸ਼ਵਤ ਮੰਗੀ ਸੀ। ਅਸਲ ਦੇ ਵਜ੍ਹਾ ਪੈਸੇ ਕਿਉਂ ਮੰਗੇ ਸੀ ਕਿ ਵੀਹ ਸੌ ਤੇਈ ਵਿੱਚ ਇੱਕ ਐਫ ਆਈ ਆਰ ਨੰਬਰ ਇੱਕ ਸੌ ਪਚਵੰਜਾ ਵਿੱਚ ਕਾਰਵਾਈ ਨਾ ਕਰਨ ਦੇ ਬਦਲੇ ਰਿਸ਼ਵਤ ਮੰਗੀ ਗਈ ਸੀ। ਬਿਜ਼ਨਸਮੈਨ ਨੂੰ ਰਾਹਤ ਕਿਉਂ ਮਿਲੀ? ਕਿਉਂਕਿ ਉਹ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਬੇਰ ਸੀਬੀਆਈ ਦਾ ਸਹਾਰਾ ਲਿਆ। ਔਰ ਇਹ ਜਿਹੜਾ ਮਸਲਾ ਹੁਣ ਜਿਸ ਵਿੱਚ ਸੀਬੀਆਈ ਨੇ ਕਾਫੀ ਲੋਕਾਂ ਦੇ ਸੰਪਰਕ ਨੰਬਰ, ਬੈਂਕਾਂ ਤੋਂ ਸੰਬੰਧਿਤ ਕੁਝ ਜਾਣਕਾਰੀਆਂ ਵੀ ਮਿਲੀਆਂ, ਜਿਸ ਦੇ ਆਧਾਰ ਤੇ ਕੁਝ ਕਾਰੋਬਾਰੀਆਂ ਨੂੰ ਵੀ ਸੰਮਣ ਭੇਜੇ ਜਾ ਸਕਦੇ ਨੇ। ਇਹ ਗੱਲ ਜਿਹੜੀ ਸਾਹਮਣੇ ਆਈ ਆ। ਹਾਲਾਂਕਿ ਜਿਸ ਦਿਨ ਸੋਲਾਂ ਤਰੀਕ ਨੂੰ ਹਰਚੰਦ ਸਿੰਘ ਭੁੱਲਰ ਹੋਣਾ ਦੇ ਘਰ ਸੀਬੀਆਈ ਨੇ ਰੇਡ ਕੀਤੀ ਸੀ ਤੇ ਉਸ ਸਮੇਂ ਸੀਬੀਆਈ ਨੇ ਇੱਕ ਪ੍ਰੈਸ ਬਿਆਨ ਰਾਹੀਂ ਜਾਣਕਾਰੀ ਦਿੱਤੀ ਸੀ ਕਿ ਹਰਚੰਦ ਸਿੰਘ ਭੁੱਲਰ ਹੋਣਾ ਦੇ ਘਰੋਂ ਸਾਢੇ ਸੱਤ ਕਰੋੜ ਰੁਪਈਆ ਕੈਸ਼, ਢਾਈ ਕਿਲੋ ਸੋਨਾ, ਚੌਵੀ ਦੇ ਕਰੀਬ ਲਗਜ਼ਰੀ ਗੱਡੀ ਘੜੀਆਂ ਅਤੇ ਦੋ ਲਗਜ਼ਰੀ ਜਿਹੜੀਆਂ ਨੇ ਉਹ ਕਾਰਾਂ ਵੀ ਬਰਾਮਦ ਹੋਈਆਂ ਸੀ। ਨਾਲ ਦੀ ਨਾਲ ਚਾਰ ਜਿਹੜੇ ਹਥਿਆਰ ਤੇ ਸਤਾਰਾਂ ਦੇ ਕਰੀਬ ਜਿਹੜੇ ਨੇ ਜਿੰਦਾ ਕਾਰਤੂਸ ਮਿਲੇ। ਇਸੇ ਦਿਨ ਹੀ ਸਮਰਾਲਾ ਵਿਖੇ ਹਰਚੰਦ ਸਿੰਘ ਭੁੱਲਰ ਦਾ ਇੱਕ ਫਾਰਮ ਹਾਊਸ, ਉੱਥੇ ਵੀ ਸੀਬੀਆਈ ਵੱਲੋਂ ਰੇਡ ਕੀਤੀ ਗਈ, ਜਿੱਥੇ ਕਰੀਬ ਛੇ ਲੱਖ ਰੁਪਈਆ, ਕਰੀਬ ਸੌ ਬੋਤਲਾਂ ਜਿਨ੍ਹਾਂ ਦੀ ਕੀਮਤ ਕੋਈ ਤਿੰਨ ਲੱਖ ਦੱਸੀ ਜਾ ਰਹੀ ਹੈ ਔਰ ਸੌ ਦੇ ਕਰੀਬ ਜਿਹੜੇ ਜਿੰਦਾ ਕਾਰਤੂਸ ਮਿਲੇ ਸੀ, ਜਿਸ ਕਰਕੇ ਉਹਨਾਂ ਦੇ ਖਿਲਾਫ ਸਮਰਾਲਾ ਪੁਲਿਸ ਨੇ ਵੀ ਐਕਸਾਈਜ਼ ਐਕਟ ਦੇ ਤਹਿਤ ਹਰਚੰਦ ਸਿੰਘ ਭੁੱਲਰ ਹੋਣਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਸੀ। ਇਸੇ ਤਰ੍ਹਾਂ ਸੀਬੀਆਈ ਨੇ ਰਿਸ਼ਵਤ ਕਾਂਡ ਦੇ ਮਸਲੇ 'ਚ ਮੁਕੱਦਮਾ ਦਰਜ ਕੀਤਾ ਤੇ ਹੁਣ ਤੀਜਾ ਜਿਹੜਾ ਮੁਕੱਦਮਾ ਉਹ ਦੱਸਿਆ ਰਿਹਾ ਕਿ ਜਿਹੜਾ ਹਰਚੰਦ ਸਿੰਘ ਭੁੱਲਰ ਹੋਣਾਂ ਨੇ ਭਾਰਤ ਸਰਕਾਰ ਨੂੰ ਆਪਣੀ ਪ੍ਰਾਪਰਟੀ ਰਿਟਰਨ ਦੱਸੀ ਆ, ਉਹ ਕਰੀਬ ਸੋਲਾਂ ਜਾਂ ਸਤਾਰਾਂ ਕਰੋੜ ਦੀ ਦੱਸੀ ਜਾ ਰਹੀ ਹੈ, ਪਰ ਉਹਨਾਂ ਦਾ ਹੁਣ ਮਿਲਾਨ ਕੀਤਾ ਜਾ ਰਿਹਾ ਕਿਉਂਕਿ ਜਿਹੜੇ ਘਰੋਂ ਕਾਗਜ਼ ਮਿਲੇ ਉੱਥੇ ਪੰਜਾਹ ਦੇ ਕਰੀਬ ਜਿਹੜੀਆਂ ਪ੍ਰਾਪਰਟੀਆਂ ਦੱਸੀਆਂ ਜਾ ਰਹੀਆਂ ਨੇ ਇਸ ਦਾ ਵੀ, ਤੇ ਇਸ ਕਰਕੇ ਹਰਚੰਦ ਸਿੰਘ ਭੁੱਲਰ ਦੇ ਖਿਲਾਫ ਡੀਏ ਦਾ ਕੇਸ ਕਿਸੇ ਵੇਲੇ ਵੀ ਦਰਜ ਹੋ ਸਕਦਾ। ਹੁਣ ਹਰਚੰਦ ਸਿੰਘ ਭੁੱਲਰ ਹੋਣਾਂ ਦੀਆਂ ਜਿਹੜੀਆਂ ਮੁਸ਼ਕਲਾਂ ਲਗਾਤਾਰ ਵਧੀਆਂ ਹੋਈਆਂ। ਹਾਲਾਂਕਿ ਚਰਚਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਲੋਕਰ, ਲੇਕਿਨ ਫਿਲਹਾਲ ਚੰਡੀਗੜ੍ਹ ਚਾਰ ਲੋਕਰ ਦੱਸੇ ਜਾ ਰਹੇ, ਇੱਕ ਲੋਕਰ ਜਿਹੜਾ ਵਾ ਉਹ ਖੋਲ੍ਹ ਦਿੱਤਾ ਗਿਆ ਜਿਹਦੇ 'ਚ ਨਗਦ ਪੈਸੇ ਅਤੇ ਜਿਹੜਾ ਵਾ ਸੋਨਾ ਬਰਾਮਦ ਹੋਇਆ। ਹਾਲਾਂਕਿ ਸ਼ਾਮ ਤੱਕ ਮੰਨਿਆ ਜਾ ਰਿਹਾ ਕਿ ਸੀਬੀਆਈ ਡਿਟੇਲ ਵੀ ਦੱਸ ਸਕਦੀ ਹੈ ਕਿ ਜਿਹੜਾ ਲੋਕਰ ਖੋਲ੍ਹਿਆ ਵਾ ਸੈਕਟਰ ਨੌ ਸਥਿਤ, ਉਹਦੇ ਚੋਂ ਕੀ ਕੁਝ ਮਿਲਿਆ ਹੈਗਾ, ਲੇਕਿਨ ਜੋ ਜਾਣਕਾਰ ਦੱਸਦੇ ਨੇ। ਔਰ ਇਸ ਮਸਲੇ ਦੇ ਵਿੱਚ ਦੈਨਿਕ ਭਾਸਕਰ ਨੇ ਆਪਣੇ ਆਨਲਾਈਨ ਐਡੀਸ਼ਨ ਦੇ ਵਿੱਚ ਖਬਰ ਵੀ ਪ੍ਰਕਾਸ਼ਿਤ ਕਰ ਦਿੱਤੀ ਹੈ ਕਿ ਜਿਹੜਾ ਸੈਕਟਰ ਨੌ ਸਥਿਤ ਇੱਕ ਪ੍ਰਾਈਵੇਟ ਬੈਂਕ 'ਚ ਲੋਕਰ ਖੋਲ੍ਹਿਆ ਗਿਆ, ਉਹਦੇ ਵਿੱਚ ਕੀ ਕੁਝ ਮਿਲਿਆ, ਤੇ ਹੋ ਸਕਦਾ ਕਿ ਸ਼ਾਮ ਤੱਕ ਬਾਕੀ ਲੋਕਰ ਵੀ ਜਿਹੜੇ ਨੇ ਸੀਬੀਆਈ ਜਿਹੜੀ ਆ ਉਹ ਖੋਲ੍ਹ ਸਕਦੀ ਆ। ਹੁਣ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਘਰੋਂ ਇੱਕ ਡਾਇਰੀ ਵੀ ਮਿਲੀ ਹੈ ਜਿਹਦੇ 'ਚ ਬਹੁਤ ਕੁਝ ਕਿਹੜੇ ਗੱਲ ਸਾਹਮਣੇ ਆਈ। ਇਸੇ ਤਰ੍ਹਾਂ ਜਿਹੜਾ ਦਲਾਲ ਆ ਕ੍ਰਿਸ਼ਾਨੂ ਸ਼ਾਰ ਦਾ, ਉਹਦੇ ਨਾਲ ਵੀ ਜਿੰਨਾ ਅਫਸਰਾਂ ਦੇ ਸੰਪਰਕ ਸੀ ਉਹ ਵੀ ਨਿਸ਼ਾਨੇ ਤੇ ਆ ਗਏ ਨੇ। ਔਰ ਇਸੇ ਤਰ੍ਹਾਂ ਹੁਣ ਪੰਜਾਬ ਸਰਕਾਰ ਨੇ ਜਿੱਥੇ ਹਰਚੰਦ ਸਿੰਘ ਭੁੱਲਰ ਹੋਣਾਂ ਨੂੰ ਮੁਅੱਤਲ ਕੀਤਾ, ਉੱਥੇ ਹੀ ਮੰਡੀ ਗੋਬਿੰਦਗੜ੍ਹ ਵਿੱਚ ਤੈਨਾਤ ਜੀਐਸਟੀ ਡਾਇਰੈਕਟਰ ਇਨਵੈਸਟੀਗੇਸ਼ਨ ਦਾ ਵੀ ਤਬਾਦਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਉੱਥੇ ਸਕ੍ਰੈਪ ਦਾ ਕਾਰੋਬਾਰ ਕਰੋੜਾਂ ਰੁਪਏ ਦੇ ਵਿੱਚ ਹੈਗਾ ਨੇ ਤੇ ਉੱਥੇ ਵੀ ਵੱਡੇ ਪੱਧਰ ਤੇ ਰਿਸ਼ਵਤ ਚੱਲਦੀ ਹੈ ਤੇ ਜਿਹੜਾ ਸ਼ਿਕਾਇਤ ਕਰਤਾ ਉਹ ਵੀ ਇੱਕ ਸਕ੍ਰੈਪ ਡੀਲਰ ਆ। ਹੁਣ ਇਸ ਮਸਲੇ ਦੀ ਜਿਹੜੀ ਲਗਾਤਾਰ ਜਿਹੜੀ ਜਾਂਚ ਵੱਧ ਗਈ ਹੈ। ਹੁਣ ਹਰਚਰਨ ਸਿੰਘ ਭੁੱਲਰ ਦੋ ਹਜ਼ਾਰ ਨੌ ਬੈਚ ਦੇ ਆਈਪੀਐਸ ਆਫੀਸਰ ਨੇ। ਉੱਨੀ ਸੌ ਤਰਾਨਵੇਂ ਦੇ ਵਿੱਚ ਉਹ ਮਹਿਕਮੇ ਦੇ ਵਿੱਚ ਡੀਐਸਪੀ ਪਰ ਭਰਤੀ ਹੋਏ ਸੀ ਤੇ ਬਾਅਦ ਚ ਉਹ ਪ੍ਰਮੋਟ ਹੋ ਕੇ ਆਈਪੀਐਸ ਆਫੀਸਰ ਬਣ ਗਏ। ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਸੂਬੇ ਦੇ ਸਾਬਕਾ ਡੀਜੀਪੀ ਰਹਿ ਚੁੱਕੇ ਨੇ। ਪਰਿਵਾਰ 'ਚ ਇੱਕ ਬੇਟਾ ਔਰ ਇੱਕ ਬੇਟੀ ਆ, ਉਹ ਐਸਐਸਪੀ ਕਰੀਬ ਅੱਠ ਜ਼ਿਲ੍ਹਿਆਂ ਵਿੱਚ ਰਹਿ ਚੁੱਕੇ ਨੇ। ਬਰਨਾਲਾ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਖੰਨਾ, ਜਗਰਾਉਂ, ਗੁਰਦਾਸਪੁਰ ਅਤੇ ਮੋਹਾਲੀ ਦੇ ਵਿੱਚ ਵੀ ਰਹਿ ਚੁੱਕੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਉਹ ਤਰੱਕੀ ਦੇ ਕੇ ਪੰਜਾਬ ਸਰਕਾਰ ਉਹਨਾਂ ਨੂੰ ਡੀਆਈਜੀ ਪ੍ਰਮੋਟ ਕਰ ਦਿੱਤਾ ਗਿਆ। ਦਸੰਬਰ ਵੀਹ ਸੌ ਤੇਈ ਦੇ ਵਿੱਚ ਉਹਨਾਂ ਨੂੰ ਪਟਿਆਲਾ ਰੇਂਜ ਦਾ ਡੀਆਈਜੀ ਨਿਯੁਕਤ ਕੀਤਾ ਗਿਆ ਤੇ ਵੀਹ ਸੌ ਚੌਵੀ ਤੋਂ ਲੈ ਕੇ ਹੁਣ ਤੱਕ ਉਹ ਰੋਪੜ ਰੇਂਜ ਦੇ ਜਿਹੜੇ ਨੇ ਉਹ ਡੀਆਈਜੀ ਸਨ। ਸੋਲਾਂ ਅਕਤੂਬਰ ਵੀਹ ਸੌ ਪੱਚੀ ਨੂੰ ਸੀਬੀਆਈ ਨੇ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਜਦੋਂ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਤੇ ਉੱਥੇ ਵੱਡੇ ਪੱਧਰ ਤੇ ਜਿਹੜੇ ਸਾਢੇ ਸੱਤ ਕਰੋੜ ਤੇ ਨਗਦ ਪੈਸਾ ਮਿਲਿਆ ਸੀ, ਢਾਈ ਕਿਲੋ ਸੋਨਾ ਸੀ, ਚੌਵੀ ਲਗਜ਼ਰੀ ਘੜੀਆਂ ਸੀ ਜਿਹੜੀਆਂ ਰਾਡੋ ਤੇ ਰੋਲੈਕਸ ਦੀਆਂ ਸੀ, ਇਸੇ ਤਰ੍ਹਾਂ ਕਾਰਾਂ ਵੀ ਲਗਜ਼ਰੀ ਮਿਲੀਆਂ ਸੀ। ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਨੇ ਸ਼ਿਕਾਇਤ ਦਿੱਤੀ, ਫਿਰ ਸੀਬੀਆਈ ਨੇ ਜਾਲ ਵਿਛਾਇਆ ਤੇ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਉਹ ਬੁਰੀ ਤਰ੍ਹਾਂ ਫਸ ਗਏ ਸੀ। ਗਿਆਰਾਂ ਸਤੰਬਰ ਵੀਹ ਸੌ ਪੱਚੀ ਨੂੰ ਇੱਕ ਸਕ੍ਰੈਪ ਡੀਲਰ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਭੁੱਲਰ ਨੇ ਵੀਹ ਸੌ ਤੇਈ ਵਿੱਚ ਉਸ ਦੇ ਵਿਰੁੱਧ ਐਫ ਆਈ ਆਰ ਨੂੰ ਸੈਟਲ ਕਰਨ ਵਾਸਤੇ ਰਿਸ਼ਵਤ ਮੰਗੀ। ਸੋਲਾਂ ਅਕਤੂਬਰ ਨੂੰ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਮਸਲਨ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਨੂੰ ਮੋਹਾਲੀ ਸਥਿਤ ਉਹਨਾਂ ਦੇ ਦਫ਼ਤਰੋਂ ਗ੍ਰਿਫਤਾਰ ਕੀਤਾ ਸੀ। ਸੋਲਾਂ ਅਕਤੂਬਰ ਵੀਹ ਸੌ ਪੱਚੀ ਨੂੰ ਚੰਡੀਗੜ੍ਹ ਤੋਂ ਬਾਅਦ ਉਹਨਾਂ ਦੇ ਕਈ ਜਗ੍ਹਾ ਤੇ ਤਲਾਸ਼ੀ ਲਈ ਗਈ। ਚੰਡੀਗੜ੍ਹ ਸਥਿਤ ਉਹਨਾਂ ਦੇ ਘਰ ਤੋਂ ਸਾਢੇ ਸੱਤ ਕਰੋੜ ਰੁਪਇਆ ਨਗਦ, ਢਾਈ ਕਿਲੋ ਸੋਨਾ, ਛੱਬੀ ਲਗਜ਼ਰੀ ਘੜੀਆਂ, ਪੰਜਾਹ ਜਿਹੜੀਆਂ ਪ੍ਰਾਪਰਟੀਆਂ ਦੇ ਵੀ ਦਸਤਾਵੇਜ਼ ਮਿਲੇ। ਸਤਾਰਾਂ ਅਠਾਰਾਂ ਨੂੰ ਜਿਹੜਾ ਵਾ ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ ਇਕੱਤੀ ਅਕਤੂਬਰ ਤੱਕ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ। ਅਠਾਰਾਂ ਅਕਤੂਬਰ ਵੀਹ ਸੌ ਪੱਚੀ ਨੂੰ ਪੰਜਾਬ ਸਰਕਾਰ ਨੇ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਮਹਿਕਮੇ ਚੋਂ ਸਸਪੈਂਡ ਕਰ ਦਿੱਤਾ ਗਿਆ ਸੀ ਔਰ ਫਿਰ ਖੰਨਾ ਪੁਲਿਸ ਨੇ ਹਰਚਰਨ ਸਿੰਘ ਭੁੱਲਰ ਦੇ ਫਾਰਮ ਹਾਊਸ ਤੋਂ ਮਿਲੀਆਂ ਇੱਕ ਸੌ ਅੱਠ ਸ਼ਰਾਬ ਦੀਆਂ ਬੋਤਲਾਂ, ਸਤਾਰਾਂ ਜਿੰਦਾ ਕਾਰਤੂਸ ਤੇ ਹੋਰ ਸਮਾਨ ਮਿਲਣ ਤੇ ਐਕਸਾਈਜ਼ ਐਕਟ ਦੇ ਤਹਿਤ ਕੇਸ ਦਰਜ ਕਰ ਦਿੱਤਾ ਗਿਆ ਸੀ। ਇਸ ਸ਼ਿਕਾਇਤ ਜਿਹੜੀ ਆ ਇਹ ਸੀਬੀਆਈ ਵੱਲੋਂ ਕੀਤੀ ਗਈ ਸੀ ਔਰ ਇੱਕੀ ਅਕਤੂਬਰ ਮਤਲਬ ਬੀਤੇ ਦਿਨ ਮੁੱਖ ਮੰਤਰੀ bhagwant mann ਨੇ ਸਪਸ਼ਟ ਕੀਤਾ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਜਿਹੜਾ ਵਾ ਅਗਰ ਕੋਈ ਵੀ ਕਿਸੇ ਵੀ ਲੈਵਲ ਦਾ ਅਧਿਕਾਰੀ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ, ਇਸੇ ਕਰਕੇ ਉਹਨਾਂ ਨੂੰ ਜਿਹੜਾ ਵਾ ਸਸਪੈਂਡ ਕਰ ਦਿੱਤਾ ਗਿਆ ਸੀ। ਜਿੱਥੇ ਸੀਬੀਆਈ ਨੇ ਲਾਕਰ ਖੋਲ੍ਹੇ ਨੇ, ਉੱਥੇ ਹੀ ਬੀਤੀ ਸ਼ਾਮ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਵੀ ਉਹਨਾਂ ਨੂੰ ਮਿਲਣ ਪਹੁੰਚੇ ਸੀ। ਹਾਲਾਂਕਿ ਸਵੇਰੇ ਹਰਚਰਨ ਸਿੰਘ ਭੁੱਲਰ ਦੇ ਬੇਟਾ ਅਤੇ ਕੁਝ ਹੋਰ ਲੋਕ ਵੀ ਮਿਲੇ ਸੀ, ਲੇਕਿਨ ਸ਼ਾਮ ਨੂੰ ਹਰਚਰਨ ਸਿੰਘ ਭੁੱਲਰ ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਜੋ ਸੂਬੇ ਦੇ ਡੀਜੀਪੀ ਰਹਿ ਚੁੱਕੇ ਨੇ, ਉਹ ਵੀ ਮਿਲੇ ਸੀ। ਜੇਲ੍ਹ ਪ੍ਰਸ਼ਾਸਨ ਦੇ ਰਿਕਾਰਡ ਮੁਤਾਬਕ ਸ਼ਾਮ ਨੂੰ ਜਿਹੜੇ ਨੇ ਹਰਚਰਨ ਸਿੰਘ ਭੁੱਲਰ ਦੇ ਜਿਹੜੇ ਪਿਤਾ ਮਹਿਲ ਸਿੰਘ ਭੁੱਲਰ ਉਹ ਉਹਨਾਂ ਨੂੰ ਜੇਲ੍ਹ ਵਿੱਚ ਪਹੁੰਚਣ ਮਿਲਣ ਵਾਸਤੇ ਬੜਿਆਲ ਪਹੁੰਚੇ ਸੀ। ਮਿਲਣ ਤੋਂ ਬਾਅਦ ਉਹਨਾਂ ਦੀ ਕਹਿ ਕੇ ਦੱਸਿਆ ਜਾ ਰਿਹਾ ਕਿ ਜੋ ਬਾਹਰ ਜਦੋਂ ਨਿਕਲੇ ਸੀ ਉਹ ਕਾਫੀ ਸਦਮੇ ਦੇ ਵਿੱਚ ਸੀ। ਉਹ ਆਪਣੇ ਬੇਟੇ ਨੂੰ ਜਦੋਂ ਬੜਿਆਲ ਜੇਲ੍ਹ ਤੋਂ ਅੰਦਰੋਂ ਮਿਲ ਕੇ ਆਏ ਤਾਂ ਉਹਨਾਂ ਦੀਆਂ ਜਿਹੜੀਆਂ ਅੱਖਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੀਆਂ ਨੇ ਗਮ ਦਿਖਾਈ ਦੇ ਰਿਹਾ ਸੀ। ਜਦੋਂ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਨੂੰ ਚੰਡੀਗੜ੍ਹ ਕੋਰਟ 'ਚ ਪੇਸ਼ ਕੀਤਾ ਤਾਂ ਤਦੋਂ ਹੀ ਉਹਨਾਂ ਨੇ ਕਿਹਾ ਸੀ ਕਿ ਉਹ ਆਪਣੀ ਗੱਲ ਰੱਖਣਗੇ। ਜਿਸ ਕੇਸ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਕਿਹਾ ਸੀ ਕਿ ਕੋਰਟ ਉਹਨਾਂ ਨੂੰ ਇਨਸਾਫ ਮਿਲੂਗੀ। ਹਾਲਾਂਕਿ ਹਰਚਰਨ ਸਿੰਘ ਭੁੱਲਰ ਸਮੇਤ ਜਿਹੜਾ ਪਰਿਵਾਰ ਉਹ ਕਾਫੀ ਲੰਮੇ ਸਮੇਂ ਤੋਂ ਚੰਡੀਗੜ੍ਹ ਹੀ ਤੈਨਾਤ ਸੀ। ਸੈਕਟਰ ਚਾਲੀ ਦੇ ਵਿੱਚ ਜਿਹੜਾ ਵਾ ਉਹਨਾਂ ਦਾ ਘਰ ਵਾਗਾ। ਇਸ ਤੋਂ ਇਲਾਵਾ ਇੱਕ ਫਾਰਮ ਹਾਊਸ ਜਿਹੜਾ ਵਾ ਸਮਰਾਲੇ ਦੇ ਨੇੜੇ ਵੀ ਦੱਸਿਆ ਜਾ ਰਿਹਾ ਵਾ।
ਜਿਨ੍ਹਾਂ ਲੋਕਾਂ ਨੇ ਜੇਲ੍ਹ ਤੋਂ ਬਾਹਰ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਦੇਖਿਆ, ਜਦੋਂ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਜਿਹੜਾ ਬੀਤੀ ਸ਼ਾਮ ਚੰਡੀਗੜ੍ਹ ਜੇਲ੍ਹ 'ਚ ਮਿਲਣ ਤੋਂ ਬਾਅਦ ਪਹੁੰਚੇ ਤਾਂ ਉੱਥੇ ਕਰੀਬ ਦੱਸਿਆ ਜਾ ਰਿਹਾ ਕਿ ਉਹ ਕਾਫੀ ਸਦਮੇ 'ਚ ਦਿਖਾਈ ਜਾ ਰਹੇ। ਇਸ ਸਮੇਂ ਮਹਿਲ ਸਿੰਘ ਭੁੱਲਰ ਹੋਣਾਂ ਦੀ ਉਮਰ ਕੋਈ ਨੱਬੇ ਸਾਲ ਦੱਸੀ ਜਾ ਰਹੀ ਹੈ, ਪਰ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਆਪਣੇ ਪਿਤਾ ਬੇਟੇ ਨੂੰ ਹੌਸਲਾ ਦਿੱਤਾ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਜਿੱਤ ਹਮੇਸ਼ਾ ਸੱਚ ਦੀ ਹੁੰਦੀ ਹੈ। ਹਾਲਾਂਕਿ ਸਭ ਤੋਂ ਵੱਡੀ ਗੱਲ ਹੈ ਕਿ ਹਰਚਰਨ ਸਿੰਘ ਭੁੱਲਰ ਇਸ ਸਮੇਂ ਜਿਹੜਾ ਵਾ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਨੇ। ਸੋਲਾਂ ਅਕਤੂਬਰ ਵੀਹ ਸੌ ਪੱਚੀ ਨੂੰ ਸੀ ਬੀ ਆਈ ਨੇ ਡੀ I ਜੀ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਚੰਡੀਗੜ੍ਹ ਦੀ ਸੀ ਬੀ ਆਈ ਅਦਾਲਤ ਦੀ ਉਹਨਾਂ ਨੂੰ ਸਪੈਸ਼ਲ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਸੀ ਬੀ ਆਈ ਨੇ ਚਾਹੇ ਕਿਉਂਕਿ ਨਵੇਂ ਕਾਨੂੰਨ ਮੁਤਾਬਕ ਰਿਮਾਂਡ ਨਹੀਂ ਮੰਗਿਆ ਸੀ, ਇਸੇ ਕਰਕੇ ਨਿਆਇਕ ਹਿਰਾਸਤ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ ਸੀ। ਉੱਥੇ ਉਹਨਾਂ ਨੂੰ ਬੈਰਕ ਨੰਬਰ ਸੱਤ ਵਿੱਚ ਰੱਖਿਆ ਗਿਆ। ਪਤਾ ਲੱਗਾ ਕਿ ਉਹ ਆਪਣੀ ਬੈਰਕ ਤੋਂ ਬਾਹਰ ਹੀ ਨਹੀਂ ਨਿਕਲ ਰਹੇ, ਲੇਕਿਨ ਜੇਲ੍ਹ ਵਿੱਚ ਜੋ ਵੀ ਖਾਣਾ ਦਿੱਤਾ ਜਾ ਰਿਹਾ ਉਹ ਖਾ ਰਹੇ ਨੇ। ਇਸ ਦੌਰਾਨ ਉਹਨਾਂ ਦੇ ਪਿਤਾ ਤੋਂ ਇਲਾਵਾ ਉਹਨਾਂ ਦੇ ਬੇਟੇ ਤੇ ਕੁਝ ਹੋਰ ਲੋਕ ਵੀ ਬੀਤੇ ਦਿਨ ਜਿਹੜੇ ਨੇ ਉਹ ਮਿਲ ਚੁੱਕੇ ਨੇ। ਜਿੱਥੇ ਹਰਚਰਨ ਸਿੰਘ ਭੁੱਲਰ ਕਈ ਜ਼ਿਲ੍ਹਿਆਂ ਦੇ ਵਿੱਚ ਐਸ ਐਸ ਪੀ ਰਹਿ ਚੁੱਕੇ ਨੇ, ਜਾਂ ਪਹਿਲਾਂ ਪਟਿਆਲਾ ਰੇਂਜ ਦੇ ਡੀ I ਜੀ ਸੀ ਤੇ ਹੁਣ ਰੋਪੜ ਰੇਂਜ ਦੇ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਦੇ ਵਿਰੁੱਧ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ, ਉਸ ਐਸ I T ਦੇ ਵੀ ਇੱਕ ਵਾਰਾਂ ਜਿਹੜੇ ਨੇ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਉਹ ਚੇਅਰਮੈਨ ਰਹਿ ਚੁੱਕੇ ਨੇ। ਹਰਚਰਨ ਸਿੰਘ ਭੁੱਲਰ ਤੋਂ ਪਹਿਲਾਂ ਮੁਖਵਿੰਦਰ ਸਿੰਘ ਛੀਨਾ ਚੇਅਰਮੈਨ ਸਨ ਐਸ I T ਦੇ। ਜਦੋਂ ਉਹ ਡੀ ਏਡੀਜੀਪੀ ਰੈਂਕ ਤੋਂ ਰਿਟਾਇਰ ਹੋ ਗਏ ਤਾਂ ਫਿਰ ਪੰਜਾਬ ਸਰਕਾਰ ਵੱਲੋਂ ਉਸ ਐਸ I T ਦਾ ਜਿਹੜਾ ਮੁਖੀ ਆ ਉਹ ਹਰਚਰਨ ਸਿੰਘ ਭੁੱਲਰ ਹੋਣਾਂ ਨੂੰ ਲਗਾਇਆ ਗਿਆ ਸੀ। ਬਾਅਦ 'ਚ ਹਰਚਰਨ ਸਿੰਘ ਭੁੱਲਰ ਉਹਨਾਂ ਨੂੰ ਰੋਪੜ ਰੇਂਜ ਤੋਂ ਹਟਾ ਕੇ ਡੀ I ਜੀ ਜਿਹੜਾ ਪਟਿਆਲਾ ਤੋਂ ਹਟਾ ਕੇ ਡੀ I ਜੀ ਰੋਪੜ ਰੇਂਜ ਲਾਇਆ ਗਿਆ ਤੇ ਉਦੋਂ ਦੀ ਜਿਹੜੀ ਇਸ ਐਸ I T ਦੀ ਜਿਹੜੀ ਇਨਵੈਸਟੀਗੇਸ਼ਨ ਜਾਂ ਜਾਂਚ ਆ ਜਾਂ ਮੁਖੀ ਆ ਉਹ ਪਟਿਆਲਾ ਦੇ ਐਸ ਐਸ ਪੀ ਵਰੁਣ ਸ਼ਰਮਾ ਕਰ ਰਹੇ ਨੇ। ਹੁਣ ਫਿਲਹਾਲ ਜਿਹੜਾ ਵਾ ਇਸ ਮਸਲੇ ਵਿੱਚ ਜਿਹੜਾ ਕਿ ਹੁਣ ਸਾਹਮਣੇ ਗੱਲ ਆ ਰਹੀ ਹੈ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਦੀਆਂ ਲਗਾਤਾਰ ਮੁਸ਼ਕਲਾਂ ਜਿਹੜੀਆਂ ਨੇ ਵੱਧ ਚੁੱਕੀਆਂ ਨੇ, ਕੇਸ ਦਰਜ ਹੋ ਰਹੇ ਨੇ। ਡੀਏ ਦਾ ਕੇਸ ਵੀ ਦੱਸਿਆ ਜਾ ਰਿਹਾ ਕਿ ਦਰਜ ਹੋ ਸਕਦਾ, ਕਿਉਂਕਿ ਜਿੱਥੇ ਹਰਚਰਨ ਸਿੰਘ ਭੁੱਲਰ ਹੋਣਾਂ ਨੇ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਨੂੰ ਆਪਣੀ ਪ੍ਰਾਪਰਟੀ ਇਨਕਮ ਦੱਸੀ ਆ ਕਿ ਉਹਨਾਂ ਦੀ ਕੁੱਲ ਇਨਕਮ ਕਿੰਨੀ ਆ ਜਾਂ ਪ੍ਰਾਪਰਟੀ ਜਾਇਦਾਦ ਕਿੰਨੀ ਆ, ਉਹ ਅੰਕੜੇ ਪਏ ਨੇ। ਪਰ ਦੂਜੇ ਪਾਸੇ ਜਿਹੜਾ ਵਾ ਹਰਚਰਨ ਸਿੰਘ ਭੁੱਲਰ ਦੇ ਘਰੋਂ ਜੋ ਸੀ ਬੀ ਆਈ ਨੂੰ ਪ੍ਰਾਪਰਟੀ ਦੇ ਦਸਤਾਵੇਜ਼ ਮਿਲੇ ਨੇ ਉਹ ਆਪਸ ਵਿੱਚ ਮੇਲ ਹੀ ਨਹੀਂ ਖਾਂਦੇ। ਮੰਨਿਆ ਜਾ ਰਿਹਾ ਕਿ ਇਹ ਜਿਹੜਾ ਵਾ ਸੀ ਬੀ ਆਈ ਉਹਨਾਂ ਦੇ ਖਿਲਾਫ ਡੀ ਏ ਦਾ ਕੇਸ ਵੀ ਦਰਜ ਕਰ ਸਕਦੀ ਹੈ। ਉਧਰ ਇੱਕ ਮਾਮਲਾ ਹੋਰ ਵੱਡਾ ਬਣ ਚੁੱਕਾ, ਕਿਉਂਕਿ ਜਿਹੜਾ ਮੰਡੀ ਗੋਬਿੰਦਗੜ੍ਹ ਦਾ ਸਕ੍ਰੈਪ ਦਾ ਕੰਮ ਆ ਉਹ ਵੀ ਅਰਬਾਂ ਦੇ ਵਿੱਚ ਹੈ, ਜਿੱਥੇ ਬਹੁਤ ਸਾਰਾ ਜਿਹੜਾ ਟੈਕਸ ਚੋਰੀ ਹੁੰਦਾ ਉਹ ਪੰਜਾਬ ਸਰਕਾਰ ਨੂੰ ਰਗੜਾ ਵਾ, ਸੈਂਟਰ ਸਰਕਾਰ ਨੂੰ ਵੀ ਰਗੜਾ ਵਾ। ਇਸ ਮਸਲੇ ਦੇ ਵਿੱਚ ਇਨਕਮ ਟੈਕਸ ਡਿਪਾਰਟਮੈਂਟ ਤੇ ਈ ਡੀ ਦੀ ਐਂਟਰੀ ਵੀ ਹੋ ਸਕਦੀ ਆ।
ਕਿ ਆਖਿਰ ਇਹ ਪੂਰਾ ਮਾਮਲਾ ਕੀ ਚੱਲ ਰਿਹਾ। ਹਾਲਾਂਕਿ ਪੰਜਾਬ ਸਰਕਾਰ ਦੇ ਵੱਡੇ ਅਧਿਕਾਰੀਆਂ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਜੀਐਸਟੀ ਡਾਇਰੈਕਟਰ ਇਨਵੈਸਟੀਗੇਸ਼ਨ ਦਾ ਤਬਾਦਲਾ ਕਰ ਦਿੱਤਾ, ਲੇਕਿਨ ਗੱਲ ਸਕ੍ਰੈਪ ਨੂੰ ਲੈ ਕੇ ਜਿਹੜਾ ਜੀਐਸਟੀ ਚੋਰੀ ਹੋ ਰਹੀ, ਉਹ ਵੱਡੇ ਅਫਸਰਾਂ ਤੱਕ ਤੇ ਵੱਡੇ ਲੋਕਾਂ ਤੱਕ ਵੀ ਹੈ। ਅਸਲ ਦੇ ਵਿੱਚ ਇਸ ਜਿਹੜਾ ਸਕ੍ਰੈਪ ਨਵਾਂ ਤੇ ਪੁਰਾਣਾ, ਉਸ ਤੇ ਅਠਾਰਾਂ ਫੀਸਦੀ ਜੀਐਸਟੀ ਲੱਗਦੀ ਹੈ ਤੇ ਅਠਾਰਾਂ ਫੀਸਦੀ ਜੀਐਸਟੀ ਬਚਾਉਣ ਵਾਸਤੇ ਹੀ ਵੱਡੇ ਵੱਡੇ ਵਪਾਰੀ ਪੁਲਿਸ ਦੇ ਮਹਿਕਮੇ ਦੇ ਨਾਲ, ਅਫਸਰਾਂ ਦੇ ਨਾਲ ਮਿਲ ਕੇ ਜੀਐਸਟੀ ਹੀ ਨਹੀਂ ਬਚਾਉਂਦੇ, ਪੂਰੀ ਰਕਮ ਹੀ ਹੜੱਪ ਕਰ ਲੈਂਦੇ ਨੇ, ਕਿਉਂਕਿ ਇੱਕ ਅਠਾਰਾਂ ਫੀਸਦੀ ਜੀਐਸਟੀ, ਦੂਜਾ ਕਰੋੜਾਂ ਰੁਪਏ ਦੀ ਜਿਹੜੀ ਆ ਸਮਾਨ। ਔਰ ਦੂਜੇ ਪਾਸੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਕੰਮ ਵਾਸਤੇ ਪਾਸਰ ਰੱਖੇ ਹੋਏ ਨੇ ਤੇ ਪਾਸਰਾਂ ਦੀ ਖੇਡ ਦੇ ਨਾਲ ਹੀ ਬਹੁਤ ਵੱਡੇ ਕਾਂਡ ਹੁੰਦੇ ਨੇ। ਲੇਕਿਨ ਫਿਲਹਾਲ ਹਰਚਰਨ ਸਿੰਘ ਭੁੱਲਰ ਵੀ ਇਸੇ ਕੜੀ ਦਾ ਇੱਕ ਹਿੱਸਾ ਕਿ ਇੱਕ ਸਕ੍ਰੈਪ ਡੀਲਰ ਵੱਲੋਂ ਹੀ ਸ਼ਿਕਾਇਤ ਦਰਜ ਕੀਤੀ ਗਈ ਸੀ, ਜਿਨ੍ਹਾਂ ਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਚੱਲਦਾ ਹੈ। ਤੇ ਹੁਣ ਪਰਤਦਾਰ ਪਰਤ ਖੁੱਲ੍ਹਣੀ ਸ਼ੁਰੂ ਹੋ ਚੁੱਕੀ ਹੈ। ਜਿੱਥੇ ਇਸ ਕਾਂਡ ਦੇ ਵਿੱਚ ਪੰਜਾਬ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਦੱਸੇ ਜਾ ਰਹੇ ਨੇ, ਉੱਥੇ ਜੀਐਸਟੀ ਡਿਪਾਰਟਮੈਂਟ ਦੇ ਕਈ ਅਧਿਕਾਰੀ ਵੀ ਸੀਬੀਆਈ ਦੇ ਨਿਸ਼ਾਨੇ ਤੇ ਆ ਚੁੱਕੇ ਨੇ ਤੇ ਵਪਾਰੀਆਂ ਨੂੰ ਵੀ ਨੋਟਿਸ ਹੋਣ ਦੀ ਪੂਰੀ ਸੰਭਾਵਨਾ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।